ਅ, ਪਿਛਲੇ ਦਿਨ ਇੱਕ ਖਬਰ ਜਿਹੜੀ ਹੈਗੀ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਸ ਵਿੱਚ ਕਿ ਅ, ਬਾਬਾ Manpreet Singh ਜੋ ਨੇ ਕਾਫੀ ਉਹਨਾਂ ਤੇ ਆਰੋਪ ਲੱਗੇ ਸੀਗੇ। ਇੱਕ ਵੀਡੀਓ ਕਾਫੀ ਵਾਇਰਲ ਹੋਈ ਜਿਸ ਵਿੱਚ ਕਿ ਹੱਥੋਂ ਪਾਈ ਤੱਕ ਨੌਬਤ ਜਿਹੜੀ ਹੈਗੀ ਆਉਂਦੀ ਹੋਈ ਦਿਖਾਈ ਦਿੰਦੀ ਹੈ। ਤਾਂ ਪੂਰੀ ਗੱਲਬਾਤ ਕਰਾਂਗੇ ਬਾਬਾ ਜੀ ਨਾਲ ਕਿ ਪੂਰਾ ਮੈਟਰ ਕਿਸ ਤਰੀਕੇ ਦਾ ਸੀਗਾ। ਬਾਬਾ ਜੀ, ਕਿਵੇਂ ਸ਼ੁਰੂਆਤ ਹੁੰਦੀ ਹੈ, ਕੀ ਅਜਿਹੀ ਗੱਲ ਹੋ ਗਈ ਸੀ ਕਿ ਹੱਥੋਂ ਪਾਈ ਤੱਕ ਨੌਬਤ ਆ ਗਈ ਸੀ?
ਅਸੀਂ ਜੀ ਸ਼ਹੀਦ ਭਗਤ ਸਿੰਘ ਪਾਰਕ ਦੇ ਵਿੱਚ ਨਾ ਕੁਝ ਜਿਹੜੇ ਬੱਚੇ ਨਾਬਾਲਗ ਹੁੰਦੇ ਆ, ਉਹ ਆ ਕੇ ਸਕੂਲਾਂ ਕਾਲਜਾਂ ਤੋਂ ਬਹਿੰਦੇ ਆ, ਅਸ਼ਲੀਲ ਹਰਕਤਾਂ ਕਰਦੇ ਆ ਅਤੇ ਲੋਕਾਂ ਦੀਆਂ ਕਾਫੀ ਸ਼ਿਕਾਇਤਾਂ ਸੀ। ਪ੍ਰਸ਼ਾਸਨ ਨੇ ਨਹੀਂ ਸੁਣੀਆਂ ਅਤੇ ਸਾਨੂੰ ਮੂਹਰੇ ਆਉਣਾ ਪਿਆ। ਅਤੇ ਜਦੋਂ ਅਸੀਂ ਇਹਨਾਂ ਬੱਚਿਆਂ ਨੂੰ ਝਿੜਕਦੇ ਸੀ, ਸਮਝਾਉਂਦੇ ਸੀ ਅਤੇ ਮੀਡੀਆ ਵੀ ਉਦੋਂ ਮੈਂ ਮੀਡੀਆ 'ਚ ਵੀ ਬਿਆਨ ਦਿੱਤਾ ਸੀ। ਇਹਨਾਂ ਲੋਕਾਂ ਦੀਆਂ ਪਹਿਲਾਂ ਮੈਨੂੰ ਫੋਨ 'ਤੇ ਧਮਕੀਆਂ ਵੀ ਆਈਆਂ ਵੀ ਤੁਸੀਂ ਇਸ ਕੰਮ ਦਾ ਠੇਕਾ ਲਿਆ, ਤੁਸੀਂ ਕੀ ਕ- ਤੁਸੀਂ ਕੀ ਲੈਣਾ ਇਹਨਾਂ ਤੋਂ, ਜੋ ਮਰਜ਼ੀ ਹੋਈ ਜਾਵੇ ਪੰਜਾਬ ਦੇ ਵਿੱਚ, ਫਰੀਦਕੋਟ ਦੇ ਵਿੱਚ। ਔਰ ਉਸ ਤੋਂ ਬਾਅਦ ਇੱਕ ਕੋਟਕਪੂਰੇ ਰੇਪ ਕੇਸ ਹੈ ਜੀ, ਉਹਦੇ ਵਿੱਚ ਅਸੀਂ ਲੜਕੀ ਵਾਲੇ ਪਰਿਵਾਰ ਦੀ ਮਦਦ ਕਰ ਰਹੇ ਸੀ, ਜਿਹਦੇ ਵਿੱਚ ਕੁਝ ਵੱਡੇ ਲੀਡਰਾਂ ਦਾ ਨਾਂ ਵੀ ਆਉਂਦਾ ਅਤੇ ਹੋ ਸਕਦਾ ਵੀ ਉਹਨਾਂ ਨਾਲ ਇਹਨਾਂ ਦਾ ਕਨੈਕਸ਼ਨ ਜੁੜਿਆ ਹੋਵੇ। ਇੱਕ ਛੇ ਤਰੀਕ ਨੂੰ ਛੇ ਛੇ ਦੋ ਹਜ਼ਾਰ ਚੌਵੀ ਨੂੰ ਆਨੰਦ ਕਾਰਜ ਹੁੰਦੇ ਇੱਕ ਲੜਕੀ ਦੇ, ਜਿਹਦੇ ਵਿੱਚ ਲੜਕੀ ਦੀ ਉਮਰ ਹੈਗੀ ਆ ਅਠਾਰਾਂ ਸਾਲ ਤੋਂ ਉੱਪਰ ਔਰ ਲੜਕੇ ਦੀ ਉਮਰ ਹੈ ਇੱਕੀ ਸਾਲ ਤੋਂ ਉੱਪਰ। ਉਹ ਮੈਂ ਤੁਹਾਨੂੰ ਪ੍ਰੂਫ ਦੇ ਚੁੱਕਿਆ। ਉਹਦੇ ਵਿੱਚ ਜੀ ਇਹ ਬੱਚੇ ਦੋਵੇਂ ਵਿਆਹ ਕਰਾਉਂਦੇ ਆ, ਲੜਕੇ ਦੇ ਨਾਲ ਉਹਦੀ ਫੈਮਿਲੀ ਆਉਂਦੀ ਹੈ, ਲੜਕੀ ਦੇ ਨਾਲ ਇੱਕ ਅੰਜੂ ਕੌਰ ਆ, ਉਹ ਲੜਕੀ ਦੀ ਭੂਆ ਦੱਸੀ ਜਾ ਰਹੀ ਭੂਆ ਹੈ। ਉਹ ਭੂਆ ਜਿਹੜੀ ਉਹਦੇ ਨਾਲ ਆਉਂਦੀ, ਉੱਥੇ ਬਾਲਗ ਹੋਣ 'ਤੇ ਇਹਨਾਂ ਦਾ ਵਿਆਹ ਸੀ ਜਿਹੜਾ ਬਾਬਾ ਜੀ ਨੂੰ ਮੈਂ ਕਹਿ ਤਾ ਸੀ ਵੀ ਇਹਨਾਂ ਦੇ ਆਨੰਦ ਕਾਰਜ ਜਿਹੜੇ ਕਰ ਦਿਓ, ਉਹ ਆਨੰਦ ਕਾਰਜ ਹੋ ਜਾਂਦੇ ਆ ਜੀ। ਪੰਦਰਾਂ ਤਰੀਕ ਨੂੰ ਜਿਹੜਾ ਇਹਨਾਂ ਦਾ ਵਿਵਾਦ ਖੜ੍ਹਾ ਹੁੰਦਾ, ਇਹ ਬੰਦੇ ਜਿਹੜੇ ਹੈਗੇ ਆ, ਇਹ ਪੰਜ ਬੰਦੇ ਆ ਅਤੇ ਇਹ ਆ ਕੇ ਜੀ ਗੁਰਦੁਆਰਾ ਸਾਹਿਬ ਬਾਬਾ ਜੀ ਨੂੰ ਪੁੱਛਦੇ ਆ ਵੀ ਤੁਸੀਂ ਦੱਸੋ ਵੀ ਬਾਬਾ Manpreet Singh ਕਿੱਥੇ ਆ, ਕਿਉਂਕਿ ਮੇਰੇ 'ਤੇ ਹਮਲਾ ਕਰਨ ਆਏ ਸੀ, ਕਿਉਂਕਿ ਪਹਿਲਾਂ ਵੀ ਧਮਕੀਆਂ ਆ ਚੁੱਕੀਆਂ ਸੀ। ਸੋ ਉਹਨਾਂ ਨੇ ਕਿਹਾ ਵੀ ਉਹ ਹੈ ਨਹੀਂ ਗੇ ਇੱਥੇ। ਫਿਰ ਇਹਨਾਂ ਦੀ ਨਿਗਾਹ ਮੋਟਰਸਾਈਕਲਾਂ 'ਤੇ ਗਈ। ਇਹ ਮੋਟਰਸਾਈਕਲਾਂ ਦੇ ਕਾਗਜ਼ ਮੈਂ ਤੁਹਾਨੂੰ ਵਿਖਾ ਚੁੱਕਿਆ। ਇਹ ਮੋਟਰਸਾਈਕਲ ਉਹ ਹੈ ਜਿਹੜੇ ਕਿ ਕੋਈ ਗਰੀਬ ਲੋੜਵੰਦ ਉਹਨਾਂ ਦੀ ਪੂਰਤੀ ਲਈ ਕਿਸੇ ਨੂੰ ਲੋੜ ਪੈ ਜਾਂਦੀ ਹੈ ਨਾ ਪੈਸਿਆਂ ਦੀ, ਕੋਈ ਸਾਡੇ ਕੋਲ ਗਹਿਣੇ ਤੌਰ 'ਤੇ ਠੱਲ ਜਾਂਦਾ ਜੀ, ਉਹ ਵੀ ਕੋਈ ਬਾਹਰੋਂ ਨਹੀਂ, ਸਾਡੇ ਲਾਗਲੇ ਨੇੜੇ ਪਿੰਡਾਂ ਚੋਂ ਹੀ ਆ ਆਪਣੇ। ਸੋ ਇਹਨਾਂ ਨੇ ਜਦੋਂ ਕਿਹਾ ਵੀ ਮੋਟਰਸਾਈਕਲ ਕਿਵੇਂ ਖੜ੍ਹੇ, ਉਹ ਕਹਿੰਦੇ ਜੀ ਬਾਬਾ ਜੀ ਨੇ ਗਹਿਣੇ ਗੁਹਣੇ ਠੱਲੇ ਆ, ਉਹਨਾਂ ਨੂੰ ਪਤਾ। ਇਹਨਾਂ ਨੇ ਬਿਨ ਪੁੱਛੇ ਦੱਸੇ ਜੀ ਮੁਲਾਜ਼ਮਾਂ ਨੂੰ ਫੋਨ ਲਾਇਆ, ਮੁਲਾਜ਼ਮ ਉੱਥੇ ਪਹੁੰਚੇ ਨੇ ਅਤੇ ਮੁਲਾਜ਼ਮਾਂ ਨੇ ਜਿਹੜੇ ਉਹ ਮੋਟਰਸਾਈਕਲ ਉੱਥੋਂ ਚੁੱਕ ਲਏ।
ਔਰ ਜਦੋਂ ਮੈਂ ਉੱਥੋਂ ਲੁਧਿਆਣੇ ਤੋਂ ਫਰੀਦਕੋਟ ਪਹੁੰਚ ਗਿਆ ਸੀ ਤੇ ਮੈਨੂੰ ਫੋਨ ਆਇਆ ਵੀ ਇੱਦਾਂ ਮੁਲਾਜ਼ਮ ਮੋਟਰਸਾਈਕਲ ਲਿਜਾ ਰਹੇ। ਮੈਂ ਪਹੁੰਚਿਆ, ਇਹਨਾਂ ਨੇ ਜਿਹੜੇ ਦੋਸ਼ੀ ਬੰਦੇ ਆ, ਇਹਨਾਂ ਬੰਦਿਆਂ ਨੇ ਆਉਂਦਿਆਂ ਹੀ ਮੈਨੂੰ ਕਹਿੰਦੇ ਜੀ ਤੁਸੀਂ ਆਨੰਦ ਕਾਰਜ ਕੀਤੇ ਆ, ਫਰਜ਼ੀ ਸਰਟੀਫਿਕੇਟ ਦਿੱਤਾ, ਜਾਅਲੀ ਜਾਅਲੀ ਆਨੰਦ ਕਾਰਜ ਕੀਤੇ ਆ। ਆਹ ਜਿਹੜੇ ਤੁਹਾਨੂੰ ਡਾਕੂਮੈਂਟ ਮੈਂ ਵਿਖਾਏ ਆ, ਮੇਰੇ ਕੋਲ ਰਜਿਸਟਰ 'ਚ ਦਰਜ ਹੈ, ਕੋਈ ਜਾਅਲੀ ਸਰਟੀਫਿਕੇਟ ਨਹੀਂ, ਸਾਡੀ ਸੰਸਥਾ ਦਾ ਸਰਟੀਫਿਕੇਟ ਹੈ। ਸ਼੍ਰੀ ਗੁਰੂ ਨਾਨਕ ਗਲੋਬਲ ਇਨਵਾਇਰਮੈਂਟ ਦੇ ਨਾਂ 'ਤੇ ਸਾਡੀ ਸੰਸਥਾ ਜਿਹੜੀ ਰਜਿਸਟਰਡ ਹੈ ਸਰਕਾਰ ਵੱਲੋਂ। ਔਰ ਅਸੀਂ ਬੱਚੇ ਬਾਲਗ ਸੀ, ਪਰਿਵਾਰ ਦੋਵਾਂ ਦੇ ਆਏ ਸੀ, ਅਸੀਂ ਆਨੰਦ ਕਾਰਜ ਉਹ ਕਰਤੇ। ਇਹਨਾਂ ਨੇ ਕਿਹਾ ਜੀ ਮੋਟਰਸਾਈਕਲ, ਫਿਰ ਇਹਨਾਂ ਨੇ ਜੀ ਮੇਰੇ 'ਤੇ ਜਿਹੜਾ ਹਮਲਾ ਬੋਲਤਾ ਇੱਕਦਮ, ਉਹ ਤੁਸੀਂ ਵੀਡੀਓ ਵਿੱਚ ਵੀ ਵੇਖਿਆ। ਹਮਲਾ ਬੋਲਣ ਤੋਂ ਬਾਅਦ ਮੇਰੀ ਦਸਤਾਰ ਲਹਿੰਦੀ ਹੈ ਔਰ ਜਿਹੜਾ ਕਕਾਰਾਂ ਦੀ ਵੀ ਇਹਨਾਂ ਨੇ ਕੇਸਾਂ ਦੀ ਬੇਅਦਬੀ ਕੀਤੀ ਹੈ, ਜਿਹਦੇ ਵਿੱਚ ਇਹਨਾਂ ਬੰਦਿਆਂ 'ਤੇ ਐਫ ਆਈ ਆਰ ਦਰਜ ਹੋ ਚੁੱਕੀ ਹੈ। ਸੋ ਮੈਂ ਜਿਹੜੀਆਂ ਬੇਅਦਬੀ ਦੀ ਗੱਲ ਹੈ ਵੀ ਮੇਰੇ ਕਕਾਰਾਂ ਦੀ ਬੇਅਦਬੀ ਹੋਈ ਹੈ, ਉਹਦੇ ਖਿਲਾ ਲਈ ਵੀ ਮੈਂ ਇੱਕ ਐਸ ਐਚ ਓ ਸਾਹਿਬ ਨੂੰ ਬਿਆਨ ਲਿਖਾ ਦਿੱਤਾ। ਔਰ ਜਿਹੜੇ ਇਹ ਬੰਦਾ ਲਫ਼ਜ਼ ਬੋਲਿਆ ਵੀ ਇਸ ਬਾਬੇ ਮਨਪ੍ਰੀਤ ਨੂੰ ਚਾਰ ਗੁਰਦੁਆਰਿਆਂ ਚੋਂ ਜਨਾਨੀਆਂ ਦੇ ਕਾਰਨ ਕੱਢਿਆ ਗਿਆ, ਅਤੇ ਮੈਂ ਉਹ ਵੀ ਜਿਹੜੀ ਦਰਖਾਸਤ ਐਸ ਐਸ ਪੀ ਨੂੰ, ਐਸ ਐਚ ਓ ਸਾਹਿਬ ਨੂੰ ਦੇ ਰਿਹਾ ਅੱਜ। ਔਰ ਮੈਂ ਇਹ ਚਾਹੁੰਦਾ ਵੀ ਇਹ ਬੰਦਾ ਉੱਥੇ ਤੱਥ ਸਬੂਤ ਪੇਸ਼ ਕਰੇ ਵੀ ਕਿਹੜੀਆਂ ਉਹ ਜਨਾਨੀਆਂ ਸਨ, ਕਿਹੜੀ ਉਹ ਜਗ੍ਹਾ ਸੀ ਜਿੱਥੇ ਮੈਨੂੰ ਕੋਈ ਨਜਾਇਜ਼ ਫੜਿਆ ਗਿਆ ਜਾਂ ਕਿਵੇਂ ਵੀ ਹੈ। ਇਹ ਬੇਬੁਨਿਆਦ ਗੱਲਾਂ ਕਰਕੇ ਜਿਹੜੀਆਂ ਇਹਨੇ ਮੇਰੇ 'ਤੇ ਤੁਹਮਤਾਂ ਲਾਈਆਂ, ਠੀਕ ਹੈ। ਅਤੇ ਆਹ ਮੋਟਰਸਾਈਕਲਾਂ ਦੇ ਕਾਗਜ਼ ਮੈਂ ਦੇ ਚੁੱਕਿਆ ਤੁਹਾਨੂੰ। ਅਤੇ
ਬਾਬਾ ਜੀ, ਜਿਹੜੇ ਅ, ਆਰੋਪ ਲੱਗੇ ਨੇ ਕਿ ਮੈਰਿਜ ਇਹਨਾਂ ਦੀ ਜਿਹੜੀ ਹੈਗੀ ਜਾਅਲੀ ਸਰਟੀਫਿਕੇਟ ਦਿੱਤੇ ਗਏ ਹੈ, ਉਹ ਐਜ਼ ਪਰ ਰੂਲ ਕਿਸ ਤਰੀਕੇ ਦੇ ਨੇ ਤੇ ਕਿਹੜੇ ਰੂਲਾਂ ਤਹਿਤ ਜਿਹੜੀ ਤੁਸੀਂ ਮੈਰਿਜ ਕਰਵਾਈ ਸੀ ਇਸ ਨੂੰ ਲੈ ਕੇ ਪੂਰਾ ਇਹ ਹੋਇਆ ਕਿ ਉਹ ਸਭ ਕੁਝ ਉਹ ਮਾਤਾ ਪਿਤਾ ਮੌਜੂਦ ਸੀਗੇ ਸਾਰੇ, ਉਹ ਉਹ ਗੱਲ ਕਿਵੇਂ ਸੀ?
ਵੇਖੋ, ਉਹਦੇ ਵਿੱਚ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਵੀ ਅਸੀਂ ਕੋਈ ਵੀ ਲੜਕਾ ਲੜਕੀ ਇਹੋ ਜਿਹਾ ਨਹੀਂ ਜਿਹੜਾ ਕੋਈ ਇਕੱਲਾ ਸਾਡੇ ਕੋਲੇ ਆ ਗਿਆ ਹੋਵੇ ਅਸੀਂ ਆਨੰਦ ਕਾਰਜ ਕਰ ਦਿੱਤੇ ਹੋਣ, ਸਾਨੂੰ ਕੋਈ ਤੱਥਾਂ ਸਬੂਤਾਂ 'ਤੇ ਮਿਲ ਸਕਦਾ। ਦੂਜੀ ਗੱਲ ਰਹੀ ਵੀ ਮੈਂ ਮਾਣਯੋਗ ਸੁਪਰੀਮ ਕੋਰਟ ਅਤੇ ਮਾਣਯੋਗ ਹਾਈ ਕੋਰਟ ਦਾ ਸਤਿਕਾਰ ਕਰਦੇ ਹਾਂ। ਮੈਂ ਇਸ ਚੀਜ਼ ਦੇ ਮੈਂ ਵੀ ਬਰਖਲਾਫ ਹਾਂ ਵੀ ਜਿਹੜੇ ਲੜਕੇ ਲੜਕੀਆਂ ਆਪਦੀ ਮਰਜ਼ੀ ਨਾਲ ਵਿਆਹ ਕਰਾਉਂਦੇ ਆ, ਮੈਂ ਇਸ ਚੀਜ਼ ਦੇ ਮਤਲਬ ਉਲਟ ਵਾਂ। ਅਸੀਂ ਇਹ ਮੇਰੇ 'ਤੇ ਆ ਕੇ ਹਮਲਾ ਕਰਨ ਲੱਗ ਗਏ, ਇਹ ਸੁਪਰੀਮ ਕੋਰਟ ਜਾਣ, ਹਾਈ ਕੋਰਟ ਜਾਣ, ਕਿਉਂਕਿ ਹਾਈ ਕੋਰਟ ਦੇ ਕਾਨੂੰਨ, ਸੁਪਰੀਮ ਕੋਰਟ ਦੇ ਕਾਨੂੰਨ ਵਿੱਚ ਲਿਖਿਆ ਵੀ ਜਿਹੜੇ ਬਾਲਗ ਬੱਚੇ ਆਪਦੀ ਮਰਜ਼ੀ ਨਾਲ ਵਿਆਹ ਕਰਾ ਸਕਦੇ ਆ, ਜਿਹਦੇ ਵਿੱਚ ਕੋਈ ਦਖਲਅੰਦਾਜ਼ੀ ਦਿੰਦਾ ਉਹਨਾਂ 'ਤੇ ਪਰਚਾ ਵੀ ਹੋ ਸਕਦਾ। ਅਤੇ ਇਹ ਬੰਦੇ ਪੁਲਿਸ ਦੀ ਹਾਜ਼ਰੀ ਵਿੱਚ ਸ਼ਰੇਆਮ ਮੇਰੇ 'ਤੇ ਗੁੰਡਾਗਰਦੀ ਕਰ ਰਹੇ ਆ। ਅਤੇ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ ਇਹਦੇ ਵਿੱਚ ਲੜਕੇ ਦਾ ਪਰਿਵਾਰ ਸੀ ਹਾਜ਼ਰ ਅਤੇ ਲੜਕੀ ਦੇ ਨਾਲ ਉਹਦੀ ਜਿਹੜੀ ਭੂਆ ਹਾਜ਼ਰ ਸੀਗੀ, ਅਤੇ ਮੈਂ ਉਹ ਵਿਆਹ ਕਰ ਦਿੱਤਾ। ਲੜਕੀ ਦਾ ਵੀ ਇਹ ਬਿਆਨ ਸੀ ਵੀ ਮੇਰੇ ਮੰਮੀ ਪਾਪਾ ਹੈ ਨਹੀਂ ਗੇ, ਉਹ ਵੀ ਅਸੀਂ ਉਹਦਾ ਬਿਆਨ ਉਹਦਾ ਲਿਖਿਆ, ਸਾਈਨ ਸਾਡੇ ਕੋਲੇ ਹੋਏ, ਉਹ ਮੈਂ ਦਿਖਾ ਚੁੱਕਿਆ ਤੁਹਾਨੂੰ।
ਬਾਬਾ ਜੀ, ਹੁਣ ਪੁਲਿਸ ਕੋਲ ਤੁਸੀਂ ਜਾ ਰਹੇ ਹੋ, ਉਮੀਦ ਹੈ ਕਿ ਪੁਲਿਸ ਸੁਣਵਾਈ ਕਰੂਗੀ ਜਾਂ ਕੋਈ ਜਥੇਬੰਦੀਆਂ ਸਹਾਰਾ ਲੈਣਾ ਪਊਗਾ ਤੁਹਾਨੂੰ?
ਨਹੀਂ, ਜਥੇਬੰਦੀਆਂ ਦੀ ਲੋੜ ਹੀ ਨਹੀਂ, ਪ੍ਰਸ਼ਾਸਨ ਠੀਕ ਹੈ ਸੁਣ ਰਿਹਾ। ਉਸੇ ਰਾਤ 'ਤੇ ਹੀ ਇਹਨਾਂ ਬੰਦਿਆਂ 'ਤੇ ਜਿਹੜੀ ਇੱਕ ਐਫ ਆਈ ਆਰ ਦਰਜ ਹੋ ਗਈ ਸੀਗੀ।
ਪਰ ਬਟ ਜਿਹੜੀਆਂ ਗੱਲਾਂ ਇਹ ਬੋਲੇ ਆ, ਮੇਰੇ ਤੇ ਬੇਬੁਨਿਆਦ ਦੋਸ਼ ਲਾਏ ਆ, ਜਾਂ ਤਾਂ ਉਹ ਤੱਥਾਂ ਸਬੂਤਾਂ ਦੇ ਆਧਾਰ ਤੇ ਉਹ ਪੁਲਿਸ ਪ੍ਰਸ਼ਾਸਨ ਨੂੰ ਪੇਸ਼ ਕਰਨ, ਤੇ ਨਹੀਂ ਤਾਂ ਮੈਂ ਪ੍ਰਸ਼ਾਸਨ ਨੂੰ ਜਿਹੜੀ ਆ ਐਪਲੀਕੇਸ਼ਨ ਆ ਮੈਂ ਦੇ ਰਿਹਾ, ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਐਮੀਜੈਂਟਲੀ ਕਰਨ। ਜੇ ਨਹੀਂ ਕਰਦੇ, ਮੈਂ ਅਦਾਲਤ ਵਿੱਚ ਪਹੁੰਚੂਗਾ, ਆਪਣਾ ਇਨਸਾਫ ਲਊਂਗਾ ਜੀ।
ਤਾਂ ਇਸ ਵਕਤ ਸਾਡੇ ਨਾਲ ਬਾਬਾ ਜੀ ਮੌਜੂਦ ਸੀਗੇ। ਅ, ਕਾਫੀ ਵਿਵਾਦ ਜਿਹੜਾ ਛਿੜਿਆ ਹੋਇਆ ਸੀਗਾ, ਉਸ ਤੇ ਇਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ। ਫਿਲਹਾਲ ਮਾਮਲਾ ਅ, ਪੁਲਿਸ ਕੋਲ ਪਹੁੰਚ ਰਿਹਾ ਹੈ। ਫਿਲਹਾਲ ਵੇਖਦੇ ਹਾਂ ਕਿ ਪੁਲਿਸ ਇਸ ਮ- ਮਸਲੇ ਤੇ ਕਿਸ ਤਰੀਕੇ ਦੀ ਕਾਰਵਾਈ ਕਰਦੀ ਹੈ। ਫਰੀਦਕੋਟ ਤੋਂ DainikSavera ਲਈ ਸੂਰਜ ਪ੍ਰਕਾਸ਼।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।